Kuldeep Manak Chamkile ਨਾਲ ਚੁੱਭਦਾ ਸੀ, ਅੰਦਰੋਂ ਅੰਦਰੀ ਖਾਰ ਖਾਂਦਾ ਸੀ। ਜਦੋਂ ਅਮਰਜੋਤ ਨਾਲ ਜੋੜੀ ਟੁੱਟੀ, ਕਹਿੰਦਾ ਸੀ ਜਦੋਂ ਭੁੱਖੀ ਮਰੂਗੀ ਮੇਰੇ ਕੋਲੇ ਆਉਣਾ ਆ, ਮੇਰੇ ਤੋਂ ਬਗੈਰ ਅਮਰਜੋਤ ਚੱਲ ਨਹੀਂ ਸਕਦੀ, ਇਹ ਮੇਰੇ ਨਾਲ ਹੀ ਹਿੱਟ ਆ ਤੇ ਆਹ ਚਮਕੀਲਾ ਤਾਂ ਐਵੇਂ ਗੰਦਮੰਦ ਗਾਉਂਦਾ, ਇਹ ਤਾਂ ਉਹ ਹਵਾ 'ਚ ਉੱਡਦਾ ਲਿਫਾਫਾ ਆ, ਬਸ ਬੁੱਲਾ ਆਇਆ ਤੇ ਉੜੀ ਜਾਂਦਾ, ਇਹ ਤਾਂ ਭੁੰਜੇ ਡਿੱਗ ਪੈਣਾ, ਇਹ ਤਾਂ ਢੇਰ ਤੇ ਪਿਆ। ਹੁਣ ਮੈਂ ਉਹ ਸ਼ਬਦ ਤੇ ਇਹ ਕਹਿਣਾ ਸੀਗਾ ਪੰਜਾਬੀ ਮਸ਼ਹੂਰ ਸਿੰਗਰ ਕਲੀਆਂ ਦੇ ਬਾਦਸ਼ਾਹ Kuldeep Manak, ਕਿਉਂਕਿ ਪਹਿਲਾਂ Chamkile ਤੋਂ ਉਹਨਾਂ ਦੇ ਨਾਲ ਬੀਬਾ ਅਮਰਜੋਤ ਸਟੇਜ ਪ੍ਰੋਗਰਾਮ ਕਰਦੀ ਹੁੰਦੀ ਸੀ। ਜਦੋਂ Kuldeep Manak ਦੇ ਨਾਲ ਅਮਰਜੋਤ ਦੀ ਜੋੜੀ ਟੁੱਟ ਜਾਂਦੀ ਆ ਤੇ ਉਹ Chamkile ਨਾਲ ਸੈੱਟ ਬਣ ਜਾਂਦਾ ਆ। ਤੇ ਜਦੋਂ ਕਿਸੇ ਨੇ ਜਾ ਕੇ Kuldeep Manak ਨੂੰ ਦੱਸਿਆ ਵੀ ਉਸਤਾਦ ਜੀ ਤੇ Chamkile ਦੇ ਨਾਲ ਗਾਣ ਲੱਗ ਪਈ ਆ ਅਮਰਜੋਤ, ਤੇ ਕਹਿੰਦੇ Kuldeep Manak ਦਾ ਕਹਿਣਾ ਸੀ ਜਦੋਂ ਭੁੱਖੀ ਮਰਨਾ ਆ ਜਾਣਾ, ਇਹਨੂੰ ਕਿਸੇ ਨੇ ਨਹੀਂ ਪੁੱਛਣਾ, ਮੇਰੇ ਤੋਂ ਬਗੈਰ ਨਹੀਂ ਇਹ ਚੱਲ ਸਕਦੀ, ਐਦਾਂ ਦੀਆਂ ਬੜੀਆਂ ਤੁਰੀਆਂ ਫਿਰਦੀਆਂ ਆ, ਇਹ ਤਾਂ ਮੈਂ ਆ ਤਾਂ ਕਰਕੇ ਇਹਦਾ ਨਾਂ ਆ, ਦੇਖ ਲਿਓ। ਪਰ ਹੋਇਆ ਉਸਦੇ ਬਿਲਕੁਲ ਉਲਟ, Kuldeep Manak ਤੋਂ ਕਿਤੇ ਜ਼ਿਆਦਾ ਬੀਬਾ ਅਮਰਜੋਤ Chamkile ਦੇ ਨਾਲ ਹਿੱਟ ਹੋ ਗਈ। ਜਦੋਂ ਹਿੱਟ ਹੋ ਗਈ, ਉਧਰੋਂ ਚਮਕੀਲਾ ਬਹੁਤ ਅੱਗੇ ਨਿਕਲ ਗਿਆ ਤੇ ਅੰਦਰੋਂ ਅੰਦਰੀ ਕਹਿਣ ਪਤਾ ਲੱਗਣ ਲੱਗਾ ਪਈ Chamkile ਦੇ ਨਾਲ ਉਸਤਾਦ Kuldeep Manak ਅੰਦਰੋਂ ਅੰਦਰੀ ਖਾਰ ਖਾਣ ਲੱਗ ਪਿਆ, ਉਹਦੀ ਚੜ੍ਹਤ ਤੋਂ ਮਚਣ ਲੱਗ ਪਿਆ ਤੇ ਦਿਲ ਦੇ ਵਿੱਚ ਵਿਸ ਘੁਲਣ ਲੱਗ ਪਿਆ ਵੀ ਇਹ ਮੇਰੇ ਤੋਂ ਕਿਵੇਂ ਅੱਗੇ ਨਿਕਲ ਗਿਆ, ਇਹ ਐਡਾ ਹੈ ਨਹੀਂ ਸੀ। ਤੇ ਕਹਿੰਦੇ ਆਮ ਵੀ Kuldeep Manak ਕਹਿ ਦਿੰਦਾ ਹੁੰਦਾ ਸੀ ਕਈ ਵਾਰੀ ਮੈਂ ਵੀ ਓਏ ਐਵੇਂ ਆ ਗੰਦ ਗਾਉਂਦਾ, ਇਹਨੂੰ ਕੌਣ ਪੁੱਛਦਾ, ਏਦਾਂ ਓਦਾਂ ਏਦਾਂ ਦੇ ਸ਼ਬਦਾਵਲੀ ਹਮੇਸ਼ਾ ਵਰਤ ਦਿੰਦੇ ਸੀ ਕਹਿੰਦੇ Kuldeep Manak Chamkile ਪ੍ਰਤੀ। ਪਰ ਚਮਕੀਲਾ ਇੱਕ ਆਪਣੀ ਲੀਕ ਖਿੱਚ ਕੇ ਅੱਗੇ ਦਿਨੋਂ ਦਿਨ ਵਧ ਰਿਹਾ ਸੀ। ਜਿਵੇਂ ਉਹ ਤਰੱਕੀਆਂ ਬੁਲੰਦੀਆਂ ਛੂਹ ਰਿਹਾ ਸੀ, ਅਮਰੀਕਾ, ਕੈਨੇਡਾ, ਬਹਿਰੀਨ, ਦੁਬਈ ਦੇ ਸ਼ੋਅ ਲੱਗ ਰਹੇ ਸੀ, ਦਿਨ ਪਰ ਦਿਨ ਗਾਣੇ ਹਿੱਟ ਹੋ ਰਹੇ ਸੀ। ਅਮਰਜੋਤ ਦੇ ਆਉਣ ਨਾਲ ਉਹਦੀ ਜਿਹੜੀ ਉਹਦਾ ਜਿਹੜਾ ਸੈੱਟ ਸੀਗਾ ਉਹਨੂੰ ਹੋਰ ਮਜ਼ਬੂਤੀ ਮਿਲ ਗਈ ਸੀਗੀ। ਤੇ ਉਸ ਤੋਂ ਬਾਅਦ ਜਦੋਂ ਫਿਰ Chamkile ਦਾ ਵਿਆਹ ਵੀ ਅਮਰਜੋਤ ਦੇ ਨਾਲ ਹੋ ਜਾਂਦਾ, ਉਹਦੀ ਇੱਕ ਵੱਖਰੀ ਸਟੋਰੀ ਆ, ਉਹ ਮੈਂ ਕਿਸੇ ਦਿਨ ਫੇਰ ਦੱਸੂੰਗਾ ਕਿਵੇਂ ਕਰਤਾਰ ਰਮਲੀ ਨਾਲ ਉਹਦੀ ਜੋੜੀ ਬਣਨ ਲੱਗੀ ਸੀ। ਪਰ ਇੱਥੇ ਗੱਲ Kuldeep Manak ਤੇ Chamkile ਦੀ ਵਿੱਚ ਦੀ ਹੋ ਰਹੀ ਆ। ਜਦੋਂ ਕਿ Chamkile ਦੀ ਪਹਿਲੀ ਟੇਪ ਵੀ ਆਉਂਦੀ ਆ, ਕਿਸੇ ਨੇ ਕਿਹਾ ਸੀ Kuldeep Manak ਸਾਹਿਬ ਸੁਣ ਕੇ ਤਾਂ ਦੇਖੋ, ਕਹਿੰਦਾ ਹਾਂ ਇਹਨੂੰ ਕੌਣ ਪੁੱਛਦਾ, ਇਹਨੂੰ ਕੌਣ ਕਰਦਾ ਆ। ਤਾਂ ਹੀ ਕਰਕੇ ਜਦੋਂ Chamkile ਦੀ ਡੈਥ ਹੁੰਦੀ ਆ, ਉਹਦੇ ਵਿੱਚ ਇਹਨਾਂ ਸਿੰਗਰਾਂ ਦਾ ਨਾਮ ਵੱਜਦਾ ਸੀ। ਉਹ ਤਾਂ ਹੀ ਵੱਜਦਾ ਸੀ ਕਿ ਇਹ ਖਾਰ ਖਾਂਦੇ ਸੀ, ਅੰਦਰੋਂ ਅੰਦਰੀ ਸੜਦੇ ਸੀ। Chamkile ਦੀ ਤਰੱਕੀ ਤੇ ਇਹਨਾਂ ਤੋਂ ਜਰ ਨਹੀਂ ਸੀ ਹੁੰਦੀ। ਇਹਨਾਂ ਨੂੰ ਇਹ ਸੀ ਕਿ ਸਾਡੇ ਤੋਂ ਅੱਗੇ ਕਿਵੇਂ ਨਿਕਲ ਜਾਊਗਾ, ਇਹ ਤਾਂ ਸਾਡੀਆਂ ਸਟੇਜਾਂ ਤੇ ਦਰੀਆਂ ਵਿਛਾਉਂਦਾ ਫਿਰਦਾ ਸੀ, ਇਹ ਸਾਡੇ ਬਾਜੇ ਚੱਕ ਕੇ ਫਿਰਦਾ ਸੀਗਾ, ਇਹ ਸਾਤੋਂ ਅੱਗੇ ਕਿੱਦਾਂ ਨਿਕਲ ਗਿਆ ਤੇ ਅੱਜ ਸਾਨੂੰ ਇਹਨੂੰ ਕਹਿਣਾ ਪਿਆ ਆ। ਇਹ ਇਹਨਾਂ ਤੋਂ ਜਰ ਨਹੀਂ ਸੀ ਹੁੰਦਾ, ਇਸ ਕਰਕੇ ਅੰਦਰੋਂ ਅੰਦਰੀ ਖਾਰ ਖਾਂਦੇ ਸੀ। ਤੋਂ ਜੋ ਹੋਇਆ ਉਹ ਤੁਹਾਨੂੰ ਵੀ ਬਾਅਦ ਦੇ ਵਿੱਚ ਪਤਾ ਹੀ ਆ, ਪਰ ਚਮਕੀਲਾ ਇੱਕ ਲੈਜੈਂਡ ਸੀ, ਉਹਦੀ ਜਿਹੜੀ ਫਿਲਮ ਬਣੀ ਉਹਦੇ ਵਿੱਚ ਤੁਸੀਂ ਦੇਖਿਆ ਹੋਣਾ। ਸੋ ਦੋਸਤੋ, ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ ਜਰੂਰ ਆਪਣੀ ਰਾਏ ਦੇਣੀ ਆ। ਮੈਂ ਇਸ ਤਰ੍ਹਾਂ ਦੀਆਂ ਵੀਡੀਓਜ਼ ਲੈ ਕੇ ਆਉਂਦਾ ਰਹਿਣਾ ਤੇ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ। ਧੰਨਵਾਦ ਜੀ।